ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਕੀ ਹਾਲ ਚਾਲ ਆ? ਸਾਰੇ ਠੀਕ ਠਾਕ ਪਰਮਾਤਮਾ ਦੀ ਕਿਰਪਾ ਨਾਲ। ਆਪਾਂ ਬਣਾਉਣ ਲੱਗੇ ਜੀ ਅੱਜ ਮੱਕੀ ਦੇ ਦਾਣਿਆਂ ਦੇ ਚਾਟ। ਇਹ ਮੇਰੇ ਕੋਲੇ ਪੈਕਟ ਆ, ਮੇਰੇ ਕਾਫੀ ਇਕੱਠੇ ਲਿਆ ਕੇ ਰੱਖੇ ਹੁੰਦੇ ਨੇ ਕੰਟੀਨ ਤੋਂ। ਕੰਟੀਨ ਤੋਂ ਮੈਨੂੰ ਸਸਤੇ ਪੈਂਦੇ ਨੇ, ਬਾਹਰ ਥੋੜ੍ਹੇ ਮਹਿੰਗੇ ਪੈਂਦੇ ਨੇ। ਤੇ ਇਹ ਤੇ ਮੈਂ ਦੇਖਦੀ ਵੀ ਹੁੰਦੀ ਆ ਵੀ ਵੈਜ, ਨਾਨ ਵੈਜ ਹੈ ਨਾ, ਜਿੱਦਾਂ ਕੋਈ ਕੈਮੀਕਲ ਪਾਉਣਾ ਹੁੰਦਾ ਉਹਨਾਂ ਨੇ ਪੈਕਟ ਦੇ ਵਿੱਚ, ਉਸ ਹਿਸਾਬ ਨਾਲ ਪਾਉਂਦੇ ਨੇ। ਇੱਥੇ ਗ੍ਰੀਨ ਟਿੱਕ ਵਾ, ਇਹਦਾ ਮਤਲਬ ਕਿ ਵੈਜ ਵਾ, ਹੈ ਨਾ। ਤੋਂ ਉਹ ਤੋਂ ਬਾਅਦ ਆਪਾਂ ਨਾਲ ਇਹਦੇ ਬਣਾਉਣ ਲਈ ਇਹ ਲਏ ਨੇ ਖੀਰਾ, ਸੌਸ, ਇੱਕ ਸੇਬ ਲਿਆ। ਸੇਬ ਜਿੰਨਾ ਤੁਸੀਂ ਪਾਉਣਾ, ਜਿੰਨੀ ਕੁ ਚਾਟ ਬਣਾਉਣੀ ਹੈ, ਦਾਣੇ ਬਣਾ ਕੇ ਰੱਖ ਲਓ, ਜਿੰਨੀ ਕੁ ਚਾਟ ਤੁਸੀਂ ਖਾਣੀ ਉਨੀ ਦੇ ਵਿੱਚ ਚੀਜ਼ ਕੱਟ ਕੇ ਪਾ ਸਕਦੇ ਹੋ, ਹੈ ਨਾ। ਆਪਾਂ ਲੈ ਲਏ ਨਾਲ ਦੋ ਉਬਲੇ ਹੋਏ ਆਲੂ, ਇੱਕ ਪਿਆਜ਼ ਲਿਆ ਆਪਾਂ ਛੋਟਾ ਜਿਹਾ, ਟਮਾਟਰ ਲੈ ਲਿਆ ਛੋਟਾ ਜਿਹਾ ਲਿਆ, ਨਾਲ ਲਿਆ ਆਪਾਂ ਨੇ ਕੜ੍ਹੀ ਪੱਤਾ, ਤਿੰਨ ਲਈਆਂ ਹਰੀਆਂ ਮਿਰਚਾਂ ਤੇ ਖੀਰਾ ਵੀ ਆ ਆਪਣੇ ਕੋਲੇ। ਇਹ ਸਾਰੀਆਂ ਚੀਜ਼ਾਂ ਆਪਾਂ ਪਾਵਾਂਗੇ। ਅਗਰ ਤੁਹਾਡੇ ਕੋਲੇ ਏਅਰ ਫਰਾਇਰ ਹੈ ਤਾਂ ਤੁਸੀਂ ਉਹਦੇ ਵਿੱਚ ਕਰ ਲਵੋ, ਨਹੀਂ ਤਾਂ ਤੁਸੀਂ ਕੜਾਹੀ ਦੇ ਵਿੱਚ ਪਾ ਕੇ ਧਰ ਸਕਦੇ ਆ। ਅਗਰ ਇਹ ਸੁੱਕੇ ਨੇ, ਇਹ ਦਾਣੇ ਸੁੱਕੇ ਨੇ, ਤਾਂ ਥੋੜ੍ਹਾ ਜਿਹਾ ਚਮਚਾ ਕੁ ਘਿਓ ਦਾ ਪਾ ਲਿਓ। ਅਗਰ ਨਹੀਂ ਸੁੱਕੇ ਤਾਂ ਤੁਸੀਂ ਇਹਨੂੰ ਇੱਦਾਂ ਹੀ ਕੜਾਹੀ 'ਚ ਪਾ ਦਿਓ, ਕਿਉਂਕਿ ਇਹਨਾਂ ਦੇ ਵਿੱਚ ਕਿਆ ਹੁੰਦਾ, ਇਹਨਾਂ ਦੇ ਵਿੱਚ ਘਿਓ ਹੈਗਾ ਵਾ। ਦੇਖੋ, ਇਹ ਤੋਂ ਪਤਾ ਲੱਗ ਜਾਂਦਾ, ਇੱਦਾਂ ਕਰੇ ਤਾਂ ਕੜਕ ਦੀ ਆਵਾਜ਼ ਆਉਂਦੀ ਆ ਤਾਂ ਸਮਝੋ ਸੁੱਕੇ ਨੇ, ਹੈ ਨਾ। ਨਹੀਂ ਕੜਕ ਦੀ ਆਵਾਜ਼ ਆਉਂਦੀ ਤਾਂ ਸਮਝੋ ਇਹਦੇ ਵਿੱਚ ਘਿਓ ਪਾਇਆ ਹੋਇਆ ਵਾ, ਤੇ ਇਹਦੇ ਵਿੱਚ ਉਹਨਾਂ ਦਾ ਘਿਓ ਪਾਇਆ ਹੋਇਆ ਵਾ। ਤੇ ਘਰ ਵਿੱਚ ਆਪਾਂ ਚੀਜ਼ਾਂ ਬਣਾ ਕੇ ਬੱਚਿਆਂ ਨੂੰ ਦਈਏ ਤਾਂ ਬਹੁਤ ਵਧੀਆ ਰਹਿੰਦਾ। ਮੈਂ ਹੁਣ ਕੜਾਹੀ ਦੇ ਵਿੱਚ ਨਹੀਂ, ਮੈਂ ਸੋਚ ਰਹੀ ਹਾਂ ਕਿ ਏਅਰ ਫਰਾਈ ਦੇ ਵਿੱਚ ਬਣਾਵਾਂ, ਪਰ ਚਲੋ ਤੁਹਾਡੇ ਲਈ ਆਪਾਂ ਕੜਾਹੀ ਦੇ ਵਿੱਚ ਹੀ ਬਣਾ ਕੇ ਦਿਖਾ ਦਿੰਨੇ ਹਾਂ। ਆਪਾਂ ਕੜਾਹੀ ਧਰ ਦਿੱਤੀ ਹੈ, ਕੜਾਹੀ ਗਰਮ ਹੁੰਦੀ ਹੈ ਜਦ ਤੱਕ, ਉਦ ਤੱਕ ਆਪਾਂ ਛੋਟੀਆਂ ਛੋਟੀਆਂ ਚੀਜ਼ਾਂ ਜਿਹੜੀਆਂ ਕੱਟਣ ਵਾਲੀਆਂ, ਜਿੰਨੀ ਕੁ ਜ਼ਰੂਰਤ ਆਪਾਂ ਨੂੰ ਉਨੀ ਕੁ ਆਪਾਂ ਕੱਟ ਲੈਂਦੇ ਹਾਂ। ਕੜਾਹੀ ਗਰਮ ਹੁੰਦੀ ਤਾਂ ਆਪਾਂ ਪੈਕਟ ਖੋਲ੍ਹ ਲੈਂਦੇ ਹਾਂ। ਤੁਸੀਂ ਉਹੀ ਦੇਖਣਾ ਕਿ ਘਿਓ ਵਿੱਚ ਹੈ ਜਾਂ ਨਹੀਂ ਹੈ, ਹੈ ਨਾ, ਇਹ ਚੀਜ਼ਾਂ ਦੇਖਣੀਆਂ ਨੇ। ਇਹ ਮੇਰੇ ਵਾਲਿਆਂ ਵਿੱਚ ਘਿਓ ਹੈਗਾ, ਕਾਫੀ ਘਿਓ ਹੈ ਇਹਨਾਂ ਦੇ ਵਿੱਚ ਤਾਂ। ਤੋ ਓਨਾ ਚਿਰ ਆਪਾਂ ਫਿਰ ਪਿਆਜ਼, ਅਦਰਕ ਜੋ ਕੱਟਣਾ ਆਪਾਂ ਛੋਟੇ ਛੋਟੇ ਚੀਜ਼ਾਂ ਕੱਟ ਲੈਂਦੇ ਹਾਂ, ਹੈ ਨਾ, ਫਿਰ ਚਾਟ ਆਪਾਂ ਤਿਆਰ ਕਰਾਂਗੇ। ਕੜਾਹੀ ਆਪਣੀ ਗਰਮ ਨਹੀਂ ਹੋਈ, ਕੜਾਹੀ ਪੂਰੀ ਗਰਮ ਕਰੋ, ਫਿਰ ਸੋਹਣੀ ਚੀਜ਼ ਬਣਦੀ ਆ, ਨਹੀਂ ਤਾਂ ਨਹੀਂ ਬਣਦੀ ਗੀ। ਕੜਾਹੀ ਹੋ ਗਈ ਪੂਰੀ ਗਰਮ ਆਪਣੀ। ਹੁਣ ਆਪਾਂ ਕੜਾਹੀ ਦੇ ਵਿੱਚ ਪਾਈਏ ਮੱਕੀ ਦੇ ਦਾਣੇ। ਦੇਖੋ, ਪੂਰਾ ਸੇਕ ਨਿਕਲਣ ਵਾਲਾ ਲੱਗ ਗਿਆ। ਦੇਖੋ ਘਿਓ ਕਿੰਨਾ ਸੀ ਇਹਦੇ ਵਿੱਚ। ਆਪਾਂ ਉੱਪਰ ਢੱਕ ਦਿੱਤਾ, ਦਾਣੇ 'ਚ ਪਾ ਦਿੱਤੇ, ਮੈਂ ਤੁਹਾਨੂੰ ਦਿਖਾਵਾਂ। ਦੇਖੋ ਜੀ, ਇਹਦੇ ਵਿੱਚ ਪਾ ਦਿੱਤੇ। ਹੁਣ ਆਪਣੇ ਦਾਣੇ ਤਿਆਰ ਹੋ ਜਾਣਗੇ। ਬਹੁਤ ਜਲਦੀ ਚੀਜ਼ ਤਿਆਰ ਹੁੰਦੀ ਹੈ। ਮੈਂ ਥੱਲੋਂ ਗੈਸ ਬੰਦ ਕਰਤੀ ਕਿਉਂਕਿ ਜ਼ਿਆਦਾ ਹੋ ਗਏ ਸੀ ਫਿਰ ਇਹ ਗਰਮ ਕੜਾਹੀ ਇਸ ਲਈ, ਤੇ ਬਹੁਤ ਜਲਦੀ ਤਿਆਰ ਹੋ ਜਾਣਗੇ।
ਜਿੰਨੀ ਤੁਹਾਨੂੰ ਲੋੜ ਆ, ਜਿੰਨੀ ਕੁ ਖਾਣੀ ਆ, ਉਨੇ ਕੁ 'ਚ ਕੱਟ ਕੇ ਤੁਸੀਂ ਨਾਲ ਦੀ ਨਾਲ ਆਪਦਾ ਪਾ ਕੇ ਖਾ ਲਓ। ਤੇ ਬਾਕੀ ਵੈਸੇ ਵੀ ਬੜੇ ਸਵਾਦ ਲੱਗਦੇ ਹੁੰਦੇ ਨੇ, ਹਨਾ। ਤੇ ਆਪਾਂ ਥੋੜ੍ਹੇ ਜਿਹੇ ਟਮਾਟਰ, ਪਿਆਜ਼ ਸਾਰਾ ਕੁਝ ਕੱਟ ਲਿਆ, ਆਲੂ ਛਿੱਲ ਲਏ ਆ, ਹਨਾ, ਖੀਰਾ ਥੋੜ੍ਹਾ ਜਿਹਾ ਕੱਟ ਲਿਆ। ਤੇ ਮੈਂ ਤੁਹਾਨੂੰ ਦਿਖਾਉਣੀ ਆ ਫਿਰ ਕਿ ਸੌਸ ਕਿੱਦਾਂ ਦੀ, ਸੌਰੀ, ਕਿੱਦਾਂ ਦੀ ਚਾਟ ਤਿਆਰ ਹੋਵੇਗੀ। ਤੇ ਮੈਂ ਤਾਂ ਕਈ ਵਾਰ ਚੀਜ਼ਾਂ ਵੀਡੀਓ ਕਾਫੀ ਬਣਾਉਂਦੀ ਨਹੀਂ ਹੁੰਦੀ, ਕਿਉਂਕਿ ਮੈਂ ਇਕੱਲੀ ਦਾ ਖਾਣ ਨੂੰ ਮੇਰਾ ਦਿਲ ਨਹੀਂ ਕਰਦਾ ਹੁੰਦਾ। ਤੇ ਆਪਾਂ ਇਹਦੇ ਵਿੱਚ ਪਾਵਾਂਗੇ ਕੜ੍ਹੀ ਪੱਤਾ। ਕੜ੍ਹੀ ਪੱਤਾ ਇਹਦੇ ਵਿੱਚ ਹੀ ਪਾ ਦਿੱਤਾ ਆਪਾਂ ਨੇ ਕਿ ਜਿੰਨਾ ਕਿ ਇਹਦੇ ਵਿੱਚ ਅਸਰ ਜਿਹਾ ਹੋਣਾ, ਸਾਰਾ ਇਹਦੇ ਵਿੱਚ ਹੋ ਜਾਏਗਾ, ਕਿਉਂਕਿ ਇਹਦੇ ਵਿੱਚ ਵੀ ਤੇਲ ਆ। ਤੇਲ ਦੇ ਵਿੱਚ ਇਹਨੇ ਕੜ੍ਹੀ ਪੱਤੇ ਨੇ ਇਹਦੇ ਨਾਲ ਰਚ ਜਾਣਾ ਵਾ। ਸਮਝੋ ਦਾਣੇ ਆਪਣੇ ਹੋ ਗਏ ਤਿਆਰ ਤੇ ਕੜ੍ਹੀ ਪੱਤਾ ਇਹਦੇ ਵਿੱਚ ਬਣ ਜੂਗਾ। ਕੁਝ ਦਾਣੇ ਨਾ ਮੁਰਮੁਰੇ ਜਿਹੇ ਰਹਿ ਜਾਂਦੇ ਆ, ਉਹ ਵੀ ਬੜੇ ਟੇਸਟ ਲੱਗਦੇ ਆ। ਲਓ ਜੀ, ਆਪਣੇ ਤਿਆਰ ਹੋ ਗਏ ਆ। ਬਾਹਲਾ ਚਿਰ ਆਪਾਂ ਇਹਨੂੰ ਢੱਕ ਕੇ ਨਹੀਂ ਰੱਖਦੇ ਵੀ। ਇਹ ਆਪਣੇ ਤਿਆਰ ਹੋ ਗਏ। ਹੁਣ ਆਪਾਂ ਬਣਾਵਾਂਗੇ ਇਹਦਾ, ਇਹ 'ਚ ਪਾਵਾਂਗੇ ਜੋ ਜੋ ਆਪਾਂ ਚਾਟ ਪਾਉਣ ਲਈ ਆਪਾਂ ਨੂੰ ਚਾਹੀਦਾ ਹੁੰਦਾ, ਉਹ ਚੀਜ਼ਾਂ ਪਾਵਾਂਗੇ। ਥੋੜ੍ਹੇ ਜਿਹੇ ਠੰਡੇ ਸਵਾਦ ਲੱਗਣਗੇ, ਨਹੀਂ ਤਾਂ ਬਾਹਲੇ ਗਰਮ ਤਾਂ ਖਾਧੇ ਵੀ ਨਹੀਂ ਜਾਣੇ, ਕਿਉਂਕਿ ਟਮਾਟਰ ਦਾ ਤੇ ਨਮਕ ਪਾਣੀ ਜ਼ਰੂਰ ਆਪਣਾ, ਸੌਰੀ, ਪਿਆਜ਼ ਪਾਣੀ ਜ਼ਰੂਰ ਛੱਡੇਗਾ, ਕਿਉਂਕਿ ਆਪਾਂ ਇਹਦੇ ਵਿੱਚ ਨਮਕ ਵੀ ਪਾਵਾਂਗੇ ਥੋੜ੍ਹਾ ਜਿਹਾ, ਕਰਾਰਾਪਣ ਹੋਏਗਾ ਫੇਰ ਹੀ ਹੈ ਨਾ। ਜੋ ਜੋ ਪਾਵਾਂਗੇ ਆਪਾਂ, ਉਹ ਤੁਹਾਨੂੰ ਮੈਂ ਨਾਲ ਦੀ ਨਾਲ ਦਿਖਾਵਾਂਗੀ। ਆਪਾਂ ਨੇ ਕੱਟ ਕੇ ਰੱਖ ਲਏ ਆ, ਆਪਾਂ ਸੇਬ ਨਹੀਂ ਕੱਟਿਆ ਹਾਲੇ। ਸੇਬ ਆਪਾਂ ਉਸੇ ਟਾਈਮ ਕੱਟਾਂਗੇ ਜਿਸ ਟਾਈਮ ਖਾਣਾ ਵਾ। ਪਾਉਣੇ ਆ ਇਹਦੇ 'ਚ, ਹੈ ਨਾ, ਹਰੀ ਮਿਰਚ ਵੀ। ਇਹ ਜਦੋਂ ਸਾਰਾ ਕੁਝ ਮਿਕਸ ਕਰ ਲਿਆ ਨਾ ਇਹ ਵਿੱਚ, ਤੇ ਉਦੋਂ ਮੈਂ ਫਿਰ ਕੱਟਾਂਗੀ ਸੇਬ। ਤੇ ਇਹ ਮੈਂ ਚੀਜ਼ਾਂ ਕੱਟ, ਪਿਆਜ਼ ਕੱਟ ਲਿਆ ਜਿੰਨੀ ਕੁ ਆਪਾਂ ਨੂੰ ਜ਼ਰੂਰਤ ਆ, ਜਿੰਨੇ ਕੁ ਖਾਣੇ ਆ ਮੈਂ, ਮਤਲਬ ਕਿ ਮੈਂ ਇਕੱਲੀ ਘਰ ਦੇ ਵਿੱਚ ਮੈਂਬਰ, ਇਸ ਟਾਈਮ ਇਕੱਲੀ ਬਣਾ ਕੇ ਖਾ ਰਹੀ ਹਾਂ। ਤਾਂ ਇਹ ਪਿਆਜ਼ ਕੱਟ ਲਏ। ਇਹ ਇੱਕ ਮੈਨੂੰ ਜ਼ਰੂਰਤ ਆਲੂ ਦੀ ਸੀ, ਦੋ ਆਲੂ ਮੈਂ ਇਸ ਲਈ ਉਬਾਲ ਕੇ ਰੱਖੇ ਹੋਏ ਆ ਮੇਰੇ ਆਲੂ। ਦੋ ਆਲੂ ਲੈ ਲਏ। ਤੁਸੀਂ ਜ਼ਿਆਦਾ ਮੈਂਬਰ ਹੋਵੋ ਤਾਂ ਜ਼ਿਆਦਾ ਜਾਣੇ ਦੋ ਆਲੂ ਪਾ ਕੇ ਖਾ ਲਓ, ਇੱਕ ਆਲੂ ਕਾਫੀ ਹੁੰਦਾ। ਟਮਾਟਰ ਕੱਟ ਲਿਆ ਤੇ ਖੀਰਾ ਕੱਟ ਲਿਆ, ਹਨਾ। ਹੁਣ ਕੱਟਾਂਗੇ ਆਪਾਂ ਜੀ ਸੇਬ। ਥੋੜ੍ਹਾ ਜਿਹਾ ਆਪਾਂ ਪਿਆਜ਼ ਨੂੰ ਹੁਣ ਜੇ ਕੜ੍ਹੀ ਪੱਤੇ ਦਾ ਅਸਰ ਜਿਹਾ ਇਹਦੇ ਵਿੱਚ ਰਲ ਜਾਏਗਾ, ਕੜ੍ਹੀ ਪੱਤੇ ਦਾ ਅਸਰ ਰਲੇਗਾ ਤਾਂ ਤੁਸੀਂ ਹੋਰ ਦੇਖਿਓ ਕਿੰਨਾ ਸਵਾਦ ਲੱਗੇਗਾ ਤੁਹਾਨੂੰ। ਇਸ ਤਰੀਕੇ ਨਾਲ ਬਣਾ ਕੇ ਬੱਚਿਆਂ ਨੂੰ ਦੇ ਦਿਆ ਕਰੋ, ਨਾਲੇ ਬੱਚੇ ਆਪਣਾ ਸਮਝੋ ਵੀ ਖਾ ਲੈਂਦੇ ਨੇ, ਵੈਸੇ ਸਲਾਦ ਖਾਂਦੇ ਨਹੀਂ ਬੱਚੇ, ਤੇ ਫਿਰ ਟਮਾਟਰ, ਖੀਰਾ ਸਾਰਾ ਕੁਛ ਵਿੱਚ ਖਾਧਾ ਜਾਂਦਾ। ਆਪਾਂ ਹੁਣ ਇਸੇ ਪਲੇਟ ਵਿੱਚ ਤਾਂ ਨਹੀਂ ਪਾਉਂਦੇ, ਦੂਸਰੀ ਪਲੇਟ ਲਵਾਂਗੇ ਤੇ ਜਾਂ ਆਪਾਂ ਇੱਕ ਬਾਉਲ ਲੈਂਦੇ ਹਾਂ, ਬਾਉਲ ਦੇ ਵਿੱਚ ਪਾ ਕੇ ਮਿਕਸ ਕਰਕੇ ਤੁਹਾਨੂੰ ਮੈਂ ਦਿਖਾਉਣੀ ਆ ਕਿ ਆਪਾਂ ਕੀ ਕੀ ਚੀਜ਼ ਪਾਈ। ਹਾਂਜੀ, ਹੁਣ ਆਪਾਂ ਇਹ 'ਚ ਪਾ ਲੈਂਦੇ ਹਾਂ ਮੱਕੀ ਦੇ ਦਾਣੇ।
ਜਿੰਨੀ ਕੁ ਤੁਹਾਨੂੰ ਲੋੜ ਆ, ਤੁਸੀਂ ਓਨੇ ਕੁ ਪਾ ਸਕਦੇ ਹੋ, ਜਿੰਨੇ ਕੁ ਖਾਣਾ ਪਸੰਦ ਕਰਦੇ ਹੋ, ਕਿਉਂਕਿ ਪੇਟ ਆਪਣਾ ਆਪਣਾ ਹੁੰਦਾ ਜੀ। ਮੈਂ ਲੈ ਲਏ, ਥੋੜ੍ਹੇ ਜਿਹੇ ਲਏ ਆ, ਕਿਉਂਕਿ ਮੈਂ ਇਕੱਲੀ ਖਾਣ ਵਾਲੀ ਆ। ਇਹਦੇ ਵਿੱਚ ਪਾ ਲਿਆ ਆਪਾਂ ਨੇ ਖੀਰਾ, ਟਮਾਟਰ। ਇਹ ਇੱਕ ਬੰਦੇ ਲਈ ਤਿਆਰ ਕਰ ਰਹੀ ਹਾਂ, ਜੇ ਇੱਕ ਬੰਦਾ ਹੋਰ ਵੀ ਘੱਟ ਖਾਂਦਾ ਤਾਂ ਘੱਟ ਪਾ ਲਓ। ਆਲੂ ਤੇ ਪਿਆਜ਼। ਪਿਆਜ਼ ਤਾਂ ਗਰਮੀ ਦੇ ਵਿੱਚ ਵੈਸੇ ਹੀ ਠੀਕ ਰਹਿੰਦੇ ਨੇ, ਜਿੰਨਾ ਵੀ ਖਾ ਲਓ ਉਨਾ ਹੀ ਅੱਛਾ ਹੁੰਦਾ। ਇਹ 'ਚ ਕੱਟਾਂਗੇ ਆਪਾਂ ਹੁਣ ਇੱਕ ਜਿੰਨਾ ਪੀਸ ਚਾਹੀਦਾ ਆਪਾਂ ਨੂੰ ਸੇਬ, ਹਨਾ। ਆਪਾਂ ਸੇਬ ਦਾ ਛੋਟਾ ਪੀਸ ਲਿਆ ਵਾ, ਕਿਉਂਕਿ ਇੰਨਾ ਖਾ ਵੀ ਨਹੀਂ ਹੋਣਾ। ਤਾਂ ਇਹ ਪੀਸ ਜਿਹੜਾ ਬਚ ਗਿਆ ਬਾਕੀ ਨਾ, ਕਦੇ ਮੈਂ ਤੁਹਾਨੂੰ ਅੱਗੇ ਵੀ ਇੱਕ ਦੋ ਵਾਰ ਦੱਸ ਚੁੱਕੀ ਹਾਂ ਵੀਡੀਓ ਦੇ ਵਿੱਚ, ਇਹ 'ਤੇ ਆਪਾਂ ਨਮਕ ਲਾ ਕੇ ਰੱਖ ਦਿਆਂਗੇ, ਫਿਰ ਸੇਬ ਕਾਲਾ ਨਹੀਂ ਹੋਏਗਾ। ਨਮਕ ਲਾ ਕੇ ਮੈਂ ਫਰਿੱਜ ਦੇ ਵਿੱਚ ਰੱਖ ਦੂੰਗੀ ਤੇ ਆਪਾਂ ਲੰਚ ਤੋਂ ਬਾਅਦ ਫਿਰ ਫਰੂਟ ਖਾਂਦੇ ਹਾਂ, ਉਦੋਂ ਆਪਾਂ ਇਸਤੇਮਾਲ ਕਰ ਲਾਂਗੇ ਇਹਦਾ। ਸੇਬ ਜਿੰਨੀ ਤੁਹਾਨੂੰ ਲੋੜ ਆ, ਜ਼ਿਆਦਾ ਖਾ ਸਕਦੇ ਹੋ, ਜ਼ਿਆਦਾ ਖਾ ਲਓ। ਇਹਦੇ ਵਿੱਚ ਅਨਾਰ ਦੇ ਦਾਣੇ ਵੀ ਤੁਸੀਂ ਪਾ ਸਕਦੇ ਹੋ। ਮੇਰੇ ਕੋਲ ਅਨਾਰ ਪਿਆ, ਪਰ ਮੈਨੂੰ ਘੋਲ ਆ ਕਿ ਕੌਣ ਕੱਢੇਗਾ ਵੀ, ਬੀਜ ਕੱਢਣੇ ਮੈਨੂੰ ਬੜੇ ਮੁਸ਼ਕਲ ਲੱਗਦੇ ਆ, ਇਸ ਲਈ ਮੈਂ ਅਨਾਰ ਦਾ ਫਰੂਟ ਬਹੁਤ ਘੱਟ ਮੰਗਾਉਂਦੀ ਹੁੰਦੀ ਆ। ਇਹ ਪਾ ਲਿਆ ਇਹਦੇ ਵਿੱਚ। ਇਹਦੇ ਵਿੱਚ ਪਾਵਾਂਗੀ ਹੁਣ ਮੈਂ ਥੋੜ੍ਹਾ ਨਮਕ। ਨਮਕ ਤੁਸੀਂ ਆਪਣੇ ਸਵਾਦ ਅਨੁਸਾਰ, ਚਾਹੇ ਸਬਜ਼ੀ ਹੈ, ਚਾਹੇ ਕੋਈ ਵੀ ਚੀਜ਼ ਹੈ, ਸਵਾਦ ਅਨੁਸਾਰ ਨਮਕ, ਥੋੜ੍ਹੀ ਲਾਲ ਮਿਰਚ। ਤੇ ਆਪਾਂ ਇਹਦੇ ਵਿੱਚ ਕੱਟਾਂਗੇ ਇੱਕ ਹਰੀ ਮਿਰਚ। ਮਿਰਚ ਮੇਰੀ ਕੌੜੀ ਬਹੁਤ ਵਾ। ਇਹ ਮੇਰੇ ਛੱਤ ਤੋਂ ਮਿਰਚਾਂ ਲੱਥੀਆਂ, ਮੈਂ ਕਿੰਨੇ ਦਿਨ ਗਈ ਨਹੀਂ ਸੀ ਉੱਪਰ। ਤਕਰੀਬਨ ਮੈਨੂੰ ਲੱਗਦਾ ਮੈਂ 20 ਕੁ ਦਿਨ ਉੱਪਰ ਗਈ ਨਹੀਂ, ਮੀਂਹ ਪੈਂਦੇ ਕਰਕੇ। ਜਦੋਂ ਮੈਂ ਗਈ ਤਾਂ ਮੇਰੇ ਤਕਰੀਬਨ ਮੈਨੂੰ ਕਿੱਲੋ ਤੋਂ ਉੱਪਰ ਮਿਰਚਾਂ ਲੱਥੀਆਂ ਸੀ, ਮੇਰੇ ਲਹੀਆਂ ਸੀ, ਜਿਨ੍ਹਾਂ ਦਾ ਮੈਂ ਕੱਲ੍ਹ ਅਚਾਰ ਪਾ ਦਿੱਤਾ, ਹਨਾ। ਤੇ ਇਹਦੇ ਵਿੱਚ ਪਾਵਾਂਗੇ ਆਪਾਂ ਭੁਜੀਆ। ਇਹ ਪਾ ਦਿੱਤਾ। ਇਹ 'ਚ ਪਾ ਰਹੀ ਹਾਂ ਮੈਂ ਥੋੜ੍ਹਾ ਜਿਹਾ ਗਰਮ ਆਪਣਾ ਚੰਕੀ ਚਾਟ ਮਸਾਲਾ। ਜੋ ਚੀਜ਼ਾਂ ਤੁਹਾਡੇ ਪਾ ਲਓ, ਨਹੀਂ ਤਾਂ ਕੋਈ ਟੈਨਸ਼ਨ ਵਾਲੀ ਲੋੜ ਨਹੀਂ ਹੁੰਦੀ ਗੀ। ਧਨੀਆ ਪਾਊਡਰ। ਹੁਣ ਇਹ 'ਚ ਪਾਵਾਂਗੀ ਸੌਸ। ਮੈਂ ਸੌਸ ਦੀ ਬੋਤਲ ਨਹੀਂ ਖੋਲ੍ਹੀ, ਮੇਰੇ ਕੋਲ ਖੁੱਲ੍ਹੇ ਪਾਊਚ ਹੈ ਵੱਡੇ, ਉਹ ਖੋਲ੍ਹਾਂ ਲਵਾਂਗੀ, ਮੈਂ ਇਸਤੇਮਾਲ ਕਰਾਂਗੀ, ਕਿਉਂਕਿ ਆਪਾਂ ਕੰਟੀਨ ਤੋਂ ਗਏ, ਲੈ ਕੇ ਆਏ, ਇਕੱਠਾ ਲੈ ਆਈਦਾ। ਕਈ ਵਾਰ ਤਾਂ ਰੱਖ ਕੇ ਭੁੱਲ ਜਾਈਦਾ ਵੀ ਕੀ ਕੀ ਸਮਾਨ ਲਿਆਂਦਾ ਵਾ, ਹਨਾ। ਤੇ ਇਹ ਪਾ ਲਿਆ ਆਪਾਂ ਇਹਦੇ ਵਿੱਚ ਸੌਸ, ਜਿੰਨੀ ਤੁਹਾਨੂੰ ਲੋੜ ਵਾ ਉਨੀ ਸੌਸ ਪਾ ਲਓ। ਤੁਸੀਂ ਬਾਅਦ 'ਚ ਦੇਖੋ, ਮਿਕਸ ਕਰਕੇ ਦੇਖ ਲਓ, ਜੇ ਹੋਰ ਜ਼ਰੂਰਤ ਆ ਤਾਂ ਤੁਸੀਂ ਹੋਰ ਪਾ ਲਓ, ਤੁਹਾਡਾ ਇਹਦੇ ਨਾਲ ਹੀ ਸਰ ਜਾਂਦਾ ਤਾਂ ਤੁਸੀਂ ਰਹਿਣ ਦਿਓ। ਇਹ ਹੈ ਜੀ ਆਪਣਾ ਮੱਕੀ ਦੇ ਆਟੇ ਦਾ ਚਾਟ।
ਚਾਟ ਵੀ ਤਾਂ ਬਣਦੀ ਅਗਰ ਚੰਕੀ ਚਾਟ ਵਿੱਚ ਹੋਵੇ ਤਾਂ ਇਹ ਬਹੁਤ ਹੀ ਫੇਵਰੇਟ ਆ ਮੇਰੀ ਤਾਂ। ਇਹਦੇ ਨਾਲ ਫਰੂਟ ਖਾਧਾ ਜਾਂਦਾ, ਸਲਾਦ ਖਾਧਾ ਜਾਂਦਾ, ਹੈ ਨਾ। ਤੇ ਇਹਦੇ ਵਿੱਚ ਮੈਂ ਪਾਵਾਂਗੀ ਥੋੜ੍ਹਾ ਹੋਰ। ਦੇਖੋ, ਮਿਕਸ ਹੋ ਕੇ ਕੌਲਾ ਜਦ ਲਿਬੜੇਗਾ ਹੀ ਅਕਸਰ, ਹੈ ਨਾ। ਆਪਾਂ ਸੌਸ ਮਿਕਸ ਕਰ ਰਹੇ ਹੈਗੇ ਇਸ ਲਈ। ਅਗਰ ਤੁਹਾਡੇ ਕੋਲ ਧਨੀਆ ਹੈਗਾ ਤਾਂ ਤੁਸੀਂ ਧਨੀਆ ਹਰਾ ਪਾ ਲਓ, ਪਰ ਮੇਰੇ ਕੋਲ ਹੈ ਨਹੀਂ ਗਾ। ਤੇ ਹੁਣ ਤੁਹਾਡੀ ਇੱਛਾ, ਪਾਉਣਾ ਚਾਹੁੰਦੇ ਤਾਂ ਹੋਰ ਵੀ ਬਾਰੇ ਨਾਰੇ ਆ, ਬਾਰੇ ਨਿਆਰੇ। ਲਓ ਜੀ, ਵੈਸੇ ਇਹ ਚੀਜ਼ਾਂ ਨਾ ਮਿੱਠੀਆਂ ਬੱਚੇ ਬਹੁਤ ਖਾਂਦੇ ਆ। ਖੱਟ ਮਿੱਠੀਆਂ ਚੀਜ਼ਾਂ ਬੱਚਿਆਂ ਨੂੰ ਪਸੰਦ ਹੁੰਦੀਆਂ, ਬੱਚਿਆਂ ਦੀ ਫੇਵਰੇਟ ਹੁੰਦੀਆਂ ਨੇ। ਤੇ ਤੁਸੀਂ ਵੀ ਇਹ ਬੱਚਿਆਂ ਨੂੰ ਜ਼ਰੂਰ ਬਣਾ ਕੇ ਦਿਆ ਕਰੋ। ਘਰ ਦੇ ਵਿੱਚ ਖਾਂਦੀਆਂ, ਹੈ ਨਾ, ਬਾਹਰ ਬਾਜ਼ਾਰ ਜਾਓ ਤੁਸੀਂ, ਦਾਣੇ ਹੋਰ ਪਾਉਣੇ ਮੱਕੀ ਦੇ ਪਾ ਲਓ। ਮੇਰਾ ਮੂਡ ਆ ਕੇ ਪਾਵਾਂ, ਥੋੜ੍ਹੇ ਜਿਹੇ ਪਾਵਾਂ, ਹੈ ਨਾ, ਬਾਹਲੇ ਨਹੀਂ ਪਾਉਂਦੇ ਆਪਾਂ। ਤੇ ਇਹ ਤੁਸੀਂ ਖਾ ਵੀ ਸਕਦੇ ਹੋ ਨਾਲ ਕੜ੍ਹੀ ਪੱਤਾ। ਮੈਂ ਤਾਂ ਕੜ੍ਹੀ ਪੱਤਾ ਖਾਂਦੀ ਹਾਂ ਬਹੁਤ, ਮੈਂ ਤਾਂ ਕੱਚਾ ਵੀ ਖਾਂਦੀ ਹਾਂ ਕੜ੍ਹੀ ਪੱਤਾ, ਕਿਉਂਕਿ ਕਾਫੀ ਬਿਮਾਰੀਆਂ ਨੂੰ ਆਪਣੀਆਂ ਨੂੰ ਇਹ ਮਾਤ ਦਿੰਦਾ ਵਾ। ਆਪਾਂ ਨੂੰ ਪਤਾ ਨਹੀਂ ਲੱਗਦਾ ਕਿ ਆਪਾਂ ਇਹ ਪਾਈਏ ਜਾਂ ਨਾ ਪਾਈਏ, ਹੈ ਨਾ। ਪਰ ਮੇਰੀ ਹਰ ਦਾਲ ਸਬਜ਼ੀ ਦੇ ਵਿੱਚ ਕੜ੍ਹੀ ਪੱਤਾ ਹੋਏਗਾ। ਤੇ ਤੁਸੀਂ ਦੱਸਣਾ ਮੇਰੀ ਵੀਡੀਓ ਕਿਸ ਤਰ੍ਹਾਂ ਦੀ ਲੱਗੀ। ਤੇ ਬਹੁਤ ਬਹੁਤ ਧੰਨਵਾਦ, ਸ਼ੁਕਰੀਆ, ਮਿਹਰਬਾਨੀ, ਜਿਉਂਦੇ ਵਸਦੇ ਰਹੋ। ਚੈਨਲ ਨੂੰ ਲਾਈਕ, ਕਮੈਂਟ, ਸਬਸਕ੍ਰਾਈਬ ਕਰਨਾ ਨਾ ਭੁੱਲਣਾ।